ਦੇਖੋ ਥਾਰ ਵਾਲੇ ਨੌਜਵਾਨ ਦੀ ਘਟੀਆ ਕਰਤੂਤ।
अगर मेरे पापा के साथ ऐसा हो रहा है तो किसी के पापा के साथ भी ऐसा हो सकता है।
ਨਸ਼ੇੜੀ ਨੌਜਵਾਨ ਨੇ ਵਿਅਕਤੀ ਤੇ ਚਾੜਤੀ ਥਾਰ।
आपको ये हिट दिख रहा है, ये तो शरेआम मर्डर कर रहा है वो।
ਵਾਇਰਲ ਵੀਡੀਓ ਨੇ ਮਚਾਇਆ ਹੰਗਾਮਾ।
हमें हमें फोन आया है, हमें फोन आया है।
कहाँ है police? अगर जे एंड के की police बोलते कहाँ है police? कहाँ है इस टाइम police खड़ी है हमारे साथ?
कोई पर्चा वगैरह? मैम, मेरी बात सुनो, मेरी बात
ਲੋਕ ਕਹਿੰਦੇ ਇਸ ਨਸ਼ੇੜੀ ਨੌਜਵਾਨ ਨੂੰ ਹੈ ਸ਼ਰਮ ਦਾ ਘਾਟਾ।
सुनो। लगती है गाड़ी हिट होती होती है, तू निकल जा, तू वापस आके मार रहा है, मारने के बाद अब्यूज कर रहा है, अब्यूज करने के बाद जो उसको रोक रहे हैं उनको उंगलियां दिखा रहे हैं। यार, ये क्या तरीका है?
ਵੀਡੀਓ ਦੇਖ ਤੁਹਾਡਾ ਵੀ ਖੌਲ ਜਾਏਗਾ ਖੂਨ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਨੂੰ ਦੇਖ ਕੇ ਤੁਹਾਡਾ ਵੀ ਖੂਨ ਖੌਲ ਜਾਏਗਾ। ਇਸ ਵੀਡੀਓ ਦੇ ਵਿੱਚ ਇੱਕ ਨਸ਼ੇੜੀ ਨੌਜਵਾਨ ਥਾਰ ਦੇ ਵਿੱਚ ਸਵਾਰ ਹੋ ਕੇ ਜਾ ਰਿਹਾ ਹੁੰਦਾ ਤੇ ਇੱਕ ਸਕੂਟੀ ਵਾਲਾ ਜਿਹੜਾ ਆ ਆ ਰਿਹਾ ਹੁੰਦਾ। ਉਸ ਤੋਂ ਬਾਅਦ ਥਾਰ ਵਾਲਾ ਨੌਜਵਾਨ ਜਿਹੜਾ ਆ ਉਸ ਨੂੰ ਪਹਿਲਾਂ ਟੱਕਰ ਮਾਰਦਾ ਅਤੇ ਟੱਕਰ ਮਾਰਨ ਤੋਂ ਬਾਅਦ ਵੀ ਜਿਹੜਾ ਥਾਰ ਵਾਲਾ ਨੌਜਵਾਨ ਹੈ ਉਹ ਫਿਰ ਗੱਡੀ ਬੈਕ ਲੈ ਕੇ ਆਉਂਦਾ ਅਤੇ ਸਕੂਟਰੀ ਵਾਲੇ ਨੂੰ ਫਿਰ ਟੱਕਰ ਮਾਰਦਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਥਾਰ ਵਾਲੇ ਦੀ ਸ਼ਰੇਆਮ ਜਿਹੜੀ ਹੈ ਗੁੰਡਾਗਰਦੀ ਸਾਹਮਣੇ ਆਈ ਹੈ। ਲੋਕ ਕਹਿੰਦੇ ਨਜ਼ਰ ਆ ਰਹੇ ਨੇ ਕਿ ਇਸ ਨੌਜਵਾਨ ਨੂੰ ਸ਼ਰਮ ਦਾ ਘਾਟਾ ਹੈ। ਲੋਕ ਇਹ ਵੀ ਕਹਿ ਰਹੇ ਨੇ ਕਿ ਇਹ ਕਤਲ ਦਾ ਮਾਮਲਾ ਲੱਗ ਰਿਹਾ ਹੈ। ਨਸ਼ੇੜੀ ਥਾਰ ਵਾਲੇ ਨੇ ਉਸ ਨੂੰ ਹਸਪਤਾਲ ਤੱਕ ਕੀ ਪਹੁੰਚਾਉਣਾ ਸੀ, ਉਸ ਨੂੰ ਇੱਕ ਵਾਰ ਟੱਕਰ ਮਾਰਨ ਤੋਂ ਬਾਅਦ ਫਿਰ ਗੱਡੀ ਬੈਕ ਕਰਕੇ ਉਸ ਨੂੰ ਟੱਕਰ ਮਾਰ ਰਿਹਾ ਹੈ ਅਤੇ ਗੱਡੀ ਦੇ ਵਿੱਚੋਂ ਉਤਰ ਕੇ ਵੀ ਦੇਖਦਾ ਹੈ। ਦੇਖਣ ਤੋਂ ਬਾਅਦ ਵੀ ਉੱਥੋਂ ਥਾਰ ਜਿਹੜੀ ਆ ਭਜਾ ਕੇ ਫਰਾਰ ਹੋ ਜਾਂਦਾ ਹੈ। ਇਹ ਵੀਡੀਓ ਦੇਖ ਕੇ ਲੋਕ ਵੀ ਹੈਰਾਨ ਹੋ ਰਹੇ ਨੇ। ਇਹ ਵੀਡੀਓ ਮਨੁੱਖਤਾ ਨੂੰ ਸ਼ਰਮਸ਼ਾਰ ਕਰ ਦੇਣ ਵਾਲੀ ਹੈ। ਇਸ ਘਟਨਾ ਨੇ ਇਹ ਸਵਾਲ ਖੜਾ ਕੀਤਾ ਕਿ ਸੜਕ ਤੇ ਕਿਸੇ ਨੂੰ ਮਾਰਨਾ ਇੰਨਾ ਕੁ ਆਸਾਨ ਹੋ ਗਿਆ ਕਿ ਕੋਈ ਵੀ ਰਾਹ ਜਾਂਦਾ ਵਿਅਕਤੀ ਕਿਸੇ ਨੂੰ ਵੀ ਮਾਰ ਕੇ ਚਲਾ ਜਾਵੇ। ਇਹ ਵੀਡੀਓ ਦੇਖ ਕੇ ਸਭ ਹੈਰਾਨ ਨੇ ਅਤੇ ਸੋਚਣ ਲਈ ਮਜਬੂਰ ਨੇ ਕਿ ਭਰੇ ਬਾਜ਼ਾਰ 'ਚ ਅਜਿਹੀ ਹਰਕਤ ਹੋ ਸਕਦੀ ਹੈ। ਇਸ ਨੌਜਵਾਨ ਨੂੰ ਜਿਹੜੇ ਲੋਕ ਵੀ ਰੱਜ ਕੇ ਲਾਹਨਤਾਂ ਪਾ ਰਹੇ ਨੇ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਆ ਇੱਕ ਵਿਅਕਤੀ ਸਕੂਟਰੀ ਤੇ ਆ ਰਿਹਾ ਹੁੰਦਾ ਅਤੇ ਇੱਕ ਸਾਈਡ ਤੋਂ ਥਾਰ ਗੱਡੀ ਆ ਰਹੀ ਹੁੰਦੀ ਹੈ ਅਤੇ ਪਹਿਲਾਂ ਉਸ ਨੂੰ ਟੱਕਰ ਮਾਰਦਾ ਹੈ, ਉਸ ਤੋਂ ਬਾਅਦ ਵੀ ਜਿਹੜਾ ਵਿਅਕਤੀ ਆ ਥੱਲੇ ਡਿੱਗ ਜਾਂਦਾ ਅਤੇ ਥਾਰ ਵਾਲਾ ਪਿੱਛੋਂ ਫਿਰ ਗੱਡੀ ਲਿਆਉਂਦਾ ਹੈ ਅਤੇ ਉਸ ਨੂੰ ਫਿਰ ਟੱਕਰ ਮਾਰਦਾ ਹੈ। ਫਿਰ ਥਾਰ ਵਾਲਾ ਨੌਜਵਾਨ ਜਿਹੜਾ ਆ ਥੱਲੇ ਉਤਰ ਕੇ ਵੀ ਦੇਖਦਾ, ਜੇਬਾਂ 'ਚ ਹੱਥ ਪਾ ਕੇ ਉਸ ਤੋਂ ਬਾਅਦ ਜਿਹੜੀ ਥਾਰ ਲੈ ਕੇ ਉੱਥੋਂ ਫਰਾਰ ਹੋ ਜਾਂਦਾ। ਲੋਕ ਆਲੇ ਦੁਆਲੇ ਇਕੱਠੇ ਹੋ ਜਾਂਦੇ ਨੇ ਅਤੇ ਸਕੂਟੀ ਵਾਲੇ ਵਿਅਕਤੀ ਦੀ ਹਾਲਤ ਗੰਭੀਰ ਹੋ ਜਾਂਦੀ ਹੈ ਤੇ ਉਸ ਨੂੰ ਹਸਪਤਾਲ ਜਿਹੜਾ ਦਾਖਲ ਕਰਵਾਇਆ ਜਾਂਦਾ ਹੈ। ਜਦੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ ਤਾਂ ਲੋਕ ਵੀ ਜਿਹੜੇ ਨੇ ਭੜਕਦੇ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਕਿ ਇਹ ਸੜਕ ਹਾਦਸਾ ਨਹੀਂ ਸਗੋਂ ਕਤਲ ਲੱਗਦਾ ਹੈ। ਲੋਕ ਕਹਿੰਦੇ ਨਜ਼ਰ ਆ ਰਹੇ ਨੇ ਕਿ ਥਾਰ ਵਾਲੇ ਨਸ਼ੇੜੀ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਜਾਵੇ ਅਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਅਜਿਹੇ ਲੋਕ ਜਿਹੜੇ ਨੇ ਸਾਵਧਾਨ ਹੋ ਜਾਣ ਅਤੇ ਅਜਿਹੀਆਂ ਘਟੀਆ ਕਰਤੂਤਾਂ ਕਰਨ ਤੋਂ ਗੁਰੇਜ਼ ਕਰਨ। ਇਸ ਵੀਡੀਓ ਨੂੰ ਦੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ? ਆਪਣੀ ਰਾਏ ਕਮੈਂਟਾਂ 'ਚ ਜ਼ਰੂਰ ਦਿਓ ਅਤੇ ਇਸ ਨਸ਼ੇੜੀ ਨੌਜਵਾਨ ਨੂੰ ਰੱਜ ਕੇ ਲਾਹਨਤਾਂ ਜ਼ਰੂਰ ਪਾਇਓ।
हमारे आप पूरे मोहल्ले से पूछ लो, इवन कि वो अभी तक वो इतना हार्ड वर्क, वो इतने हार्ड वर्किंग है, वो अभी तक उन्होंने आज तक हम पे हाथ नहीं उठाया, तो किसी के साथ जिद क्यों
मेरे पापा ने वो
क्या आप इस
करेंगे?
रहने वाले कहाँ के हैं?
व्यक्ति को जानते हैं, थार वाले को जानते हैं आप?
कोई नहीं, हमने हमें नहीं पता थार वाला कौन था, हमें नहीं पता, हमें नहीं पता।
हम नहीं जानते किसी को, हम नहीं जानते। संभालता। मैम अब मैं कुछ अब मैं कुछ बोलूं,
हमें जब तक उसने कि यहाँ पे देखो आप आईसीयू में मेरे पापा की क्या हालत हुई है। Who will be the responsible for this? अगर मेरे पापा के साथ ऐसा हो रहा है तो किसी के पापा के साथ भी ऐसा हो सकता है।
अभी तक police की तरफ से मदद नहीं मिल पा रही है?
कोई मदद नहीं है।
हमें हमें फोन आया है, हमें फोन आया है।
कहाँ है police? अगर जे एंड के की police बोलते कहाँ है police? कहाँ है इस टाइम
कोई पर्चा वगैरह लगा इस
मैम मेरी
police खड़ी है हमारे
बारे में?
बात सुनो,
साथ?
पर्चा?
मेरी बात सुनो, मैं आपको एक बात बताऊं। हिट, आपको ये हिट दिख रहा है, ये तो शरेआम मर्डर कर रहा है वो। एक बार हिट हुआ तू यार, लगी लगती है गाड़ी हिट होती होती है, तू निकल जा, तू वापस आके मार रहा है, मारने के बाद अब्यूज कर रहा है, अब्यूज करने के बाद जो उसको रोक रहे हैं उनको उंगलियां दिखा रहे हैं यार, ये क्या तरीका है? देख सकते हैं ये पिता जो है
भैया, क्या क्या बात हुई?
बात भैया वो वही हुई है कि मेरे पापा मेरे।